ਲੁਧਿਆਣਾ ਦੇ ਫਿਰੋਜ਼ਪੁਰ ਰੋਡ ਵਿਖੇ ਲੁਧਿਆਣਾ ਡਰਾਈ ਕਲੀਨ ਅਤੇ ਡਾਈਅਰਸ ਐਸੋਸੀਏਸ਼ਨ ਵੱਲੋਂ ਪੈਂਹਠਵੀਂ ਸਾਲਾਨਾ ਬੈਠਕ ਦਾ ਆਯੋਜਨ ਪ੍ਰਧਾਨ ਚੰਦਰ ਦੀ ਅਗਵਾਈ ਹੇਠ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਮੀਟਿੰਗ ਦੇ ਵਿੱਚ ਮੈਂਬਰਾਂ ਦੁਆਰਾ ਆਪਣੇ ਕਾਰੋਬਾਰ ਨੂੰ ਕਿਸ ਤਰ੍ਹਾਂ ਪ੍ਰਫੁੱਲਿਤ ਕੀਤਾ ਜਾ ਸਕੇ, ਉਹਨਾਂ ਗੱਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਲੁਧਿਆਣਾ ਡਰਾਈ ਕਲੀਨ ਐਸੋਸੀਏਸ਼ਨ ਦੀ ਅੱਜ ਐਨੂਅਲ ਮੀਟਿੰਗ ਸੀ, ਜਿਹਦੇ ਵਿੱਚ ਲੁਧਿਆਣਾ ਡਰਾਈ ਕਲੀਨ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਅਤੇ ਸਾਡੀ ਇਸ ਸਟੇਟ ਦੇ ਨਾਲ ਜੋ ਡੀਲਰ ਜੁੜੇ ਹੋਏ ਨੇ, ਉਹਨਾਂ ਨੇ ਹਿੱਸਾ ਲਿਆ। ਉਹਨਾਂ ਨੇ ਆਪਣੇ ਆਪਣੇ ਜਿੰਨੇ ਪ੍ਰੋਡਕਟਸ ਹੈ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਅਤੇ ਇਸ ਕਰਕੇ ਇਹ ਜੋ ਸਾਡੀ ਮੀਟਿੰਗ ਹੈ, ਇਹ ਬਹੁਤ ਹੀ ਕਾਮਯਾਬ ਮੀਟਿੰਗ ਰਹੀ ਹੈ। ਮੈਂ ਆਪਣੇ ਲੁਧਿਆਣਾ ਦੇ ਪ੍ਰਧਾਨ ਚੰਦਰ ਜੀ ਨੂੰ ਅਤੇ ਜਿਹੜੇ ਜਨਰਲ ਸੈਕਟਰੀ ਹੈ ਰੋਬਿਨ ਚੁਗ ਜੀ ਨੂੰ ਅੱਜ ਦੀ ਇਸ ਕਾਮਯਾਬ ਮੀਟਿੰਗ ਤੇ ਬਹੁਤ ਬਹੁਤ ਵਧਾਈ ਦਿੰਦਾ।
ਲੁਧਿਆਣਾ ਡਰਾਈ ਕਲੀਨ ਐਸੋਸੀਏਸ਼ਨ ਪ੍ਰੈਜ਼ੀਡੈਂਟ, ਸਭ ਆਏ ਹੋਏ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਸੰਗਤਾਂ ਮੇਰੇ ਨਾਲ ਆਈਆਂ, ਮੇਰੇ ਭਰਾ ਕੰਮ ਕਰਨ ਵਾਲੇ, ਉਹਨਾਂ ਦਾ ਸਾਰਿਆਂ ਨਾਲ ਮੈਂ ਸ਼ੁਕਰੀਆ ਅਦਾ ਕਰਦਾ ਹਾਂ।
ਤੇ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ ਤੁਹਾਡੀ ਐਸੋਸੀਏਸ਼ਨ ਦੇ ਵੱਲੋਂ?
ਐਸੋਸੀਏਸ਼ਨ ਵੱਲੋਂ ਕੰਮ ਅੱਛੇ ਕਰਦੇ ਹਾਂ ਅਸੀਂ। ਸਾਲ ਹੋ ਗਿਆ ਸਾਨੂੰ ਕੰਮ ਕਰਦੇ ਨੂੰ। ਸਾਡੇ ਸਾਰੇ ਮੈਂਬਰ ਇਹਦੇ ਲਈ ਬਹੁਤ ਖੁਸ਼ ਨੇ ਅਤੇ ਅੱਗੇ ਵੀ ਅਸੀਂ ਵਧੀਆ ਕੰਮ ਕਰਦੇ ਰਹਾਂਗੇ ਐਸੋਸੀਏਸ਼ਨ ਦੀ ਬੇਸ 'ਤੇ।
ਸਾਡਾ ਪੈਂਹਠਵਾਂ ਵਾਰਸ਼ਿਕ ਸੰਮੇਲਨ ਜਿਹੜਾ ਲੁਧਿਆਣਾ ਡਰਾਈ ਕਲੀਨ ਐਸੋਸੀਏਸ਼ਨ ਦਾ ਹੋਟਲ ਔਨ ਫਿਰੋਜ਼ਪੁਰ ਰੋਡ ਵਿਖੇ ਰੱਖਿਆ ਗਿਆ। ਇੱਥੇ ਅਸੀਂ ਟ੍ਰੇਡ ਦੇ ਰਿਗਾਰਡਿੰਗ ਡਿਸਕਸ਼ਨ ਕੀਤੀ ਔਰ ਸਾਡੇ ਇੱਥੇ ਸਾਰੇ ਡੀਲਰ ਸਾਹਿਬਾਨ ਔਰ ਸਾਰੇ ਕਾਫੀ ਸੰਖਿਆ 'ਚ ਡੀਲਰ ਸਾਹਿਬਾਨ, ਹੋਰ ਸਾਰੇ ਆਪਣੇ ਐਸੋਸੀਏਸ਼ਨ ਦੇ ਮੈਂਬਰਸ ਹੁੰਮ ਹੁਮਾ ਕੇ ਪਹੁੰਚੇ ਨੇ। ਸਾਰੀ ਮੀਟਿੰਗ ਸਾਡੀ ਕਾਮਯਾਬ ਰਹੀ।
ਤੇ ਕਿਸ ਤਰ੍ਹਾਂ ਦੀ ਜਿਹੜੀ ਤੁਹਾਡੀ ਜਿਹੜੀ ਐਸੋਸੀਏਸ਼ਨ ਦੇ ਮੁਸ਼ਕਲਾਂ ਜਿਹੜੀਆਂ ਨਿਪਟਾਈਆਂ ਜਾਂਦੀਆਂ, ਕਿਸ ਤਰ੍ਹਾਂ ਦੀ ਮੁਸ਼ਕਲਾਂ ਆ ਰਹੀਆਂ ਪਿਛਲੇ ਲੰਬੇ ਸਮੇਂ ਤੋਂ, ਤੁਸੀਂ ਕਿਸ ਤਰ੍ਹਾਂ ਦੇ ਕੰਮ ਕਰ ਰਹੇ ਹੋ?
ਅਸੀਂ ਟਾਈਮ ਟੂ ਟਾਈਮ ਜੋ ਵੀ ਹੁਣ ਸਾਡੇ ਡੀਲਰਸ ਵੀ ਆਉਂਦੇ ਆ ਜਾਂ ਹੋਰ ਆਪਸ ਜਿਹੜੀ ਮੀਟਿੰਗਸ ਕਰਦੇ ਆ, ਟ੍ਰੇਡ ਦੀਆਂ ਜਿਹੜੀਆਂ ਡਿਸਕਸ਼ਨ ਉਹ ਇਸੇ ਰਿਗਾਰਡਿੰਗ ਹੀ ਹੁੰਦੀਆਂ ਵੀ ਜਿਹੜੀਆਂ ਪ੍ਰੋਬਲਮ ਆਉਂਦੀਆਂ, ਉਹਦੇ ਅਲਟਰਨੇਟਿਵਲੀ ਅਸੀਂ ਸਪੈਸ਼ਲਿਸਟ ਬੁਲਾਉਂਦੇ ਹਾਂ ਮੀਟਿੰਗਸ ਵਿੱਚ। ਕਿਸੇ ਨੂੰ ਮੰਨ ਲਓ ਕਿਸੇ ਸਟੇਨ ਲਈ ਕੋਈ ਪ੍ਰੋਬਲਮ ਹੈ ਜਾਂ ਕੋਈ ਮਸ਼ੀਨਰੀ ਲਈ ਹੈ, ਹੋਰ ਹੈ ਏ ਬੀ ਸੀ, ਉਹਦੇ ਲਈ ਸਾਡੇ ਸਪੈਸ਼ਲਿਸਟ ਆਉਂਦੇ ਆ ਬਾਹਰੋਂ, ਦਿੱਲੀ ਤੋਂ, ਗੁੜਗਾਵਾਂ ਤੋਂ, ਉਹਨਾਂ ਦੀਆਂ ਪ੍ਰੋਬਲਮਸ ਨੂੰ ਸੁਣਨ ਲਈ, ਦੂਰ ਕਰਨ ਲਈ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।